ਵੱਡੇ ਮੁੱਦੇ ਆ ਪੰਜਾਬ ਦੇ ਪੰਜਾਬ ਦੇ ਨਾਲ ਜਿਹੜੀਆਂ ਬੇਇਨਸਾਫੀਆਂ ਹੋਈਆਂ ਜਿਹੜਾ ਫੈਡਰਲ ਸਟਰਕਚਰ ਨੂੰ ਵੱਡਾ ਖੋਰਾ ਲੱਗ ਰਿਹਾ ਇਹਦੇ ਨਾਲ ਰੀਜਨਲ ਪਾਰਟੀਆਂ ਨੂੰ ਕਿਸ ਤਰੀਕੇ ਜਿਹੜਾ ਸੈਂਟਰ ਸਟੇਜ ਦੇ ਉੱਤੇ ਲਿਆਂਦਾ ਜਾਵੇ ਪਾਕਿਸਤਾਨ ਦੇ ਨਾਲ ਵਪਾਰ ਸ਼ੁਰੂ ਹੋਵੇ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਨਾਲ ਇੱਕ رائے ਬਣਾਉਣ ਵਾਸਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੈਮੀਨਾਰ ਕਰਨ ਵਾਸਤੇ ਇੱਕ ਚਾਰ ਮੈਂਬਰੀ ਕਮੇਟੀ ਬਣਾਈ ਗਈ ਹੈ ਜੇ ਇਹਨਾਂ ਮੁੱਦੇ ਨੂੰ ਲੈ ਕੇ ਕਾਲ ਵਿਦਵਾਨਾਂ ਨੂੰ ਲੈ ਕੇ ਬੁੱਧੀਜੀਵੀਆਂ ਨੂੰ ਲੈ ਕੇ ਤੇ ਸੈਮੀਨਾਰ ਜਿਹੜੇ ਆ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਕਰੇਗੀ ਉਹ 'ਚ ਪ੍ਰੈਸਰ ਪ੍ਰੇਮ ਸਿੰਘ ਚੰਦੂ ਮજરા ਸਾਹਿਬ ਨੂੰ ਵੀ ਕਮੇਟੀ ਦੇ ਵਿੱਚ ਪਾਇਆ ਗਿਆ ਮੇਰੀ ਵੀ ਡਿਊਟੀ ਮਹਾਰਾਜ ਜੀ ਦੇ ਮੁਖਾਰਨ ਨੂੰ ਵਿਚਾਰਨਾ ਤਨਾஸ்ரீ ਦਾਕ ਵਿੱਚ ਚੌਪਦਿਆਂ ਦਾ ਇਹ ਸ਼ਬਦ ਹੈ ਭਈ ਇਹ ਤਾਂ ਕੌਮ ਲਈ जिसे कोई जिंदगी मनी गई है और प्यार लोग अकाल मनी की गई है मनी गई है जिंदगी नू पाल जिंदगी लै जाता है जिड़ा करता धरती पैदा करता है सृष्टि नू पैदा करता है सृष्टि नू नाल सृष्टि नू खत्म करता है ਜਦੋਂ ਵੀ ਜਨ ਦੀ ਅਰਦਾਸ ਮੰਨੀ ਗਈ ਹੈ ਜਾਂ ਮੰਨੀ ਜਾਣੀ ਹੈ ਉਸ ਅਕਾਲ ਪੁਰਖ ਦੇ ਅੱਗੇ ਮੰਨੀ ਗਾ ਇਹਦਾ ਮਤਲਬ ਕਿਸੇ ਹੋਰ ਦੇ ਅੱਗੇ ਅਰਦਾਸ ਬੇਨਤੀ ਕਰਨੀ ਨਹੀਂ ਚਾਹੀਦੀ ਗੁਰਧਿਆਰਿਓ ਇਸ ਸੰਸਾਰ ਦੇ ਵਿੱਚ ਮੰਗੀ ਦਾ ਕੀ ਨਿਕੋਏ ਮਾਰਗ ਦਤਾ ਤੇ ਕੋਈ ਜਿੱਥੇ ਕੋਲੇ ਕੁਝ ਹੁੰਦਾ ਹੈ

ਤੇ ਫੇਰ ਅਸੀਂ ਉਹਦੇ ਕਿਉਂ ਨਾ ਮੰਗਤੇ ਬਣੀਏ ਜਿਹਦੇ ਸੇਵੀ ਮੰਗਦੇ ਹੁੰਦਾ ਹੈ ਅਸੀਂ ਮੰਗਦਿਆਂ ਦੇ ਮੰਗਤੇ ਕਿਉਂ ਬਣੀਏ ਭਾਈ ਅਸੀਂ ਅਕਾਲ ਪੁਰਖ ਦੇ ਮੰਗਦੇ ਬਨਣਾ ਹੀਣਤਾ ਨਹੀਂ ਹੈ ਗੁਰ ਪਿਆਰਿਓ ਵੜਪਣਾ ਹੈ ਮੰਗਦਿਆਂ ਦੇ ਮੰਗਤੇ ਬਨਣਾ ਜਿਹੜਾ ਹੈ ਇਹ ਹੀਣਤਾ ਹੈ ਸਾਨੂੰ ਵੱਲ ਸਿਖਾਉਂਦੇ ਹੈ ਕਿ ਭਾਈ ਇੱਕ ਤੋਂ ਵੱਧ ਇੱਕ ਤੋਂ ਮੰਗਣਾ ਹੈ ਦੂਜੇ ਤੋਂ ਮੰਗਣਾ ਤਾਂ ਉਹ ਕੜੇ ਉੱਪਰ ਆ ਗਿਆ ਹਉ ਮੰਗਣਾ ਕਿਉਂਕਿ ਜਦੋਂ ਵੀ ਜੀਵ ਦੀ ਮੰਨੀ ਗਈ ਹੈ ਜਦੋਂ ਵੀ ਜੀਵ ਦੀ ਪਰਮ ਸਾਰੇ ਨਾਲ ਰੱਚਿਆ ਕਹਿੰਦੇ 20 ਪੱਤੀ ਸਾਲ ਪਹਿਲੇ ਹੀ ਹੋ ਗਿਆ ਦੇਖੋ ਗੱਲ ਹੈ ਗੱਲ ਇਹ ਹੈ ਕਿ ਪ੍ਰਧਾਨ ਸ਼ਰਮਣੀ ਕੁਦਰਤ ਪ੍ਰਦਕ ਕਮੇਟੀ ਮੀਟਿੰਗ ਤੇ ਹਾਜ਼ਰ ਸ਼੍ਰੀ ਕਾਂਟਕ ਸਿੰਘ ਸਾਹਿਬ ਕੋਲੇ ਜਿਹੜੀ ਰਿਪਰੈਜੈਂਟੇਸ਼ਨ ਗਈ ਸੀ ਉਹਦੇ ਤੇ ਅਮਨ ਕਰਦੇ ਆ ਪ੍ਰਧਾਨ ਸਾਹਿਬ ਉਹਦੀ ਕੋਖ ਕਰ ਰਿਹਾ ਜਿਹੜੀ ਰਿਪੋਰਟ ਸੀਗੀ ਕਾਂਟਕ ਸਾਹਿਬ ਨੂੰ ਸਬਮਿਟ ਕੀਤੀ ਗਈ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਗੱਲ ਦੀ ਤਹਿ ਤੱਕ ਜਾ ਰਹੀ ਹੈ ਉਹਨਾਂ ਨੂੰ ਪਹਿਲਾਂ ਆਪਣਾ ਕਾਰਜ ਜੋ ਉਹਨਾਂ ਦੇ ਜम्मे ਲੱਗਿਆ ਉਹ ਕਰ ਰਿਹਾ ਸਾਡੇ ਸਾਰਿਆਂ ਦੇ ਮੰਨ ਦੇ ਵਿੱਚ ਜੈਦਰ ਕਾਮ ਕੀ ਹਿਸਾਬ ਦੇ ਨਾਲ ਜੋ ਕੁਝ ਹੋਇਆ ਬਹੁਤ ਵੱਡਾ ਇੱਕ ਦਰਦ ਹੈ ਉਸ ਸਮੇਂ ਦੀ ਉਸ ਦੁਕਾਨਦਾਰ ਦੇ ਵੇਲੇ ਤਾਂ ਇੱਕ ਬਹੁਤ ਇੱਕ ਤਾਂ ਸ਼ਰੋਮਣੀ ਅਕਾਲੀ ਦਲ ਵੱਲੋਂ 12 ਜਨਵਰੀ ਨੂੰ ਸ੍ਰੀ ਮੁਕਸਰ ਸਾਹਿਬ ਦੀ ਪਾਵਨ ਧਰਤੀ ਤੇ ਮਾਈ ਭਾਗੋ ਜੀ ਦੇ ਨਾਮ ਦੇ ਉੱਤੇ ਇਸਤਰੀ ਕਾਨਫਰੰਸ ਜਿਹੜੀ ਆ ਉਹ ਵੱਡੇ ਪੱਧਰ ਤੇ ਉਜੋਜਿਤ ਕੀਤੀ ਜਾ ਰਹੀ ਹੈ। ਉਹਦੇ ਸਬੰਧ ਦੇ ਵਿੱਚ ਸਾਰੀ ਰੂਪਰੇਖਾ ਪੁਣੀ ਗਈ ਹੈ। ਔਰ ਸਾਰੀ ਪਾਰਟੀ ਦੀ ਜਿਹੜੀ ਆ ਉਹ ਡਿਊਟੀਆਂ ਲਗਾਈਆਂ ਗਈਆਂ ਔਰ ਇਹ ਜਿਹੜੀ ਇਸ ਦੀ ਕਾਨਫਰੰਸ ਆ ਇਹ ਜਿਹੜੀ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਮਾਤਾ ਭਾਗੋਜੀਤ ਦੇ ਨਾਮ ਦੇ ਉੱਤੇ ਉਹਨਾਂ ਦਾ ਜਿਹੜਾ ਸ਼ਾਨਾਮਤਾ ਇਤਿਹਾਸਿਕ ਰੋਡ ਹੈ ਉਹਨੂੰ ਸਮਰਕਤ ਕਰਕੇ ਕੀਤੀ ਜਾਦੀ ਦੂਜਾ ਹਰ ਸਾਲ ਦੀ ਤਰ੍ਹਾਂ 14 ਜਨਵਰੀ ਨੂੰ ਸ਼੍ਰੋਮਣੀ ਅਕਾਲੀ ਦਲ ਬਾਗੀ ਦੇ ਮੌਕੇ ਦੇ ਉੱਤੇ ਜਿਹੜਾ 40 ਮੁਕਤਿਆਂ ਦੀ ਉਸ ਪਾਵਨ ਧਰਤੀ ਤੇ ਸ੍ਰੀ ਮੁਕਸਰ ਸਾਹਿਬ ਤੇ ਅਕਾਲੀ ਕਾਨਫਰੰਸ ਕਰਦਾ ਹੁੰਦਾ ਇਸ ਵਾਰ ਵੀ ਜਿਹੜੀ ਹੈ ਵਿਸ਼ਾਲ ਅਕਾਲੀ ਕਾਨਫਰੰਸ ਜਿਹੜੀ ਆ ਉਹ 14 ਜਨਵਰੀ ਨੂੰ ਬਾਕੀ ਦੇ ਮੌਕੇ ਦੇ ਉੱਤੇ ਜਿਹੜਾ ਉਹ ਸ੍ਰੀ ਮੁਕਸਰ ਸਾਹਿਬ ਚੋਏਗੀ ਉਹਦੇ ਸਬੰਧ ਦੇ ਵਿੱਚ ਸਾਰਿਆਂ ਦੀਆਂ ਡਿਊਟੀਆਂ ਜਿਹੜੀਆਂ ਉਹ ਲਗਾਈਆਂ ਗਈਆਂ ਇੱਕ ਅਸੀਂ ਜੋ ਪੰਜਾਬ ਦਾ ਇਸ ਵੇਲੇ ਮੌਜੂਦਾ ਮਾਹੌਲ ਹੈ ਜੋ ਪੰਜਾਬ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਹੈ ਜਿਸ ਤਰੀਕੇ ਇਸ ਵੇਲੇ ਪੰਜਾਬ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਲਾ ਲੈਸਨੈਸ ਹੋ ਚੁੱਕੀ ਹੈ ਕਰਪਸ਼ਨ ਸਿਖਰਾਂ ਦੇ ਉੱਤੇ ਹੈ ਵੱਡੇ ਵੱਡੇ ਸਕੈਂਡਲ ਹੋ ਰਹੇ ਆ ਔਰ ਜਿਸ ਤਰੀਕੇ ਦਿੱਲੀ ਦੀ ਸਰਕਾਰ ਨੇ ਜਿਹੜੀ ਕੇਜਰੀਵਾਲ ਦੀ ਸਰਕਾਰ ਹੈ ਉਹਨੇ ਪੰਜਾਬ ਦੇ ਸਾਰੇ ਪ੍ਰਸ਼ਾਸਨ ਦੇ ਉੱਤੇ ਆਪਣਾ ਕਬਜ਼ਾ ਕੀਤਾ ਹੋਇਆ ਦਿੱਲੀ ਤੋਂ ਸਰਕਾਰ ਚਲਾਈ ਜਾ ਰਹੀ ਹੈ ਡਵੈਲਪਮੈਂਟ ਦੇ ਵਿੱਚ ਵੱਡੀ ਖਰੋਤ ਆਈ ਹੈ ਪੰਜਾਬ 'ਚ ਵੱਡਾ ਕਰਜ਼ਾ ਚੜ ਰਿਹਾ ਇਹ ਸਾਰੇ ਜਿਹੜੇ ਪੰਜਾਬ ਦੇ ਇਸ਼ੂ ਲੈ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਜਨਵਰੀ ਦੇ ਅਖੀਰਲੇ ਹਫਤੇ ਦੇ ਵਿੱਚ ਸ਼ੁਰੂ ਕਰਨਗੇ ਉਹਦੀ ਤਿਆਰੀ ਦੇ ਸਬੰਧ ਦੇ ਵਿੱਚ ਵੀ ਸਾਰੇ ਹਲਕਿਆਂ ਦੀ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਸਾਰੇ 117 ਹਲਕਿਆਂ ਦੇ ਵਿੱਚ ਕੋਸ਼ਿਸ਼ ਹੋਏਗੀ ਕਿ ਦੋ ਵਿਧਾਨ ਸਭਾ ਹਲਕੇ ਹਰ ਰੋਜ਼ ਕਵਰ ਕਰ ਦਿੱਤੇ ਜਾਣ ਤਾਂ ਵੱਡਾ ਕਾਫਲਾ ਜਿਹੜਾ ਉਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਲੈ ਕੇ ਤੇ ਲੋਕਾਂ ਨੂੰ ਜਾਗਰਿਤ ਕਰਨਗੇ ਜੋ ਇਸ ਐਸੋ ਦੇ ਪੰਜਾਬ ਦਾ ਨੁਕਸਾਨ ਹੋ ਰਿਹਾ ਉਹ ਸਾਰੀਆਂ ਚੀਜ਼ਾਂ ਤੋਂ ਲੋਕਾਂ ਨੂੰ ਜਾਗਰਿਤ ਕਰਨਗੇ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਦੇ ਨਾਮ ਇਹ ਜਨਵਰੀ ਦੇ ਲਾਸਟ ਵੀਕ ਦੇ ਵਿੱਚ ਸ਼ੁਰੂ ਹੋਏਗੀ ਇੱਕ ਜਿਹੜੇ ਵੱਡੇ ਮੁੱਦੇ ਆ ਪੰਜਾਬ ਦੇ ਪੰਜਾਬ ਦੇ ਨਾਲ ਜਿਹੜੀਆਂ ਬੇਇਨਸਾਫੀਆਂ ਹੋਈਆਂ ਜਿਹੜਾ ਫੈਡਰਲ ਸਟਰਕਚਰ ਨੂੰ ਵੱਡਾ ਖੋਰਾ ਲੱਗ ਰਿਹਾ ਇਹਦੇ ਨਾਲ ਰੀਜਨਲ ਪਾਰਟੀਆਂ ਨੂੰ ਕਿਸ ਤਰੀਕੇ ਜਿਹੜਾ ਸੈਂਟਰ ਸਟੇਜ ਦੇ ਉੱਤੇ ਲਿਆਂਦਾ ਜਾਵੇ ਪਾਕਿਸਤਾਨ ਦੇ ਨਾਲ ਵਪਾਰ ਸ਼ੁਰੂ ਹੋਵੇ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਨਾਲ ਇੱਕ رائے ਬਣਾਉਣ ਵਾਸਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੈਮੀਨਾਰ ਕਰਨ ਵਾਸਤੇ ਇੱਕ ਚਾਰ ਮੈਂਬਰੀ ਕਮੇਟੀ ਬਣਾਈ ਗਈ ਹੈ ਜਿਹੜੀ ਇਹਨਾਂ ਮੁੱਦਿਆਂ ਨੂੰ ਲੈ ਕੇ ਨਾਲ ਵਿਦਵਾਨਾਂ ਨੂੰ ਲੈ ਕੇ ਬੁੱਧੀਜੀਵੀਆਂ ਨੂੰ ਲੈ ਕੇ ਤੇ ਸੈਮੀਨਾਰ ਜਿਹੜੇ ਆ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਕਰੇਗੀ ਉਹ 'ਚ ਪ੍ਰੈਸਰ ਪ੍ਰੇਮ ਸਿੰਘ ਤੰਦੂ ਮજરા ਸਾਹਿਬ ਨੂੰ ਵੀ ਕਮੇਟੀ ਦੇ ਵਿੱਚ ਪਾਇਆ ਗਿਆ ਮੇਰੀ ਵੀ ਡਿਊਟੀ ਉਸੇ ਕਮੇਟੀ ਦੇ ਵਿੱਚ ਲੱਗੀ ਆ ਸਰਦਾਰ ਹਰਮੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਸਾਡੇ ਸੀਨੀਅਰ ਸਾਥੀ ਨੇ ਉਹਨਾਂ ਦੀ ਵੀ ਡਿਊਟੀ ਹੈ ਤੇ ਹਰਚਰਨ ਬੈਂਸ ਜੀ ਜਿਹੜੇ ਕਿ ਬਹੁਤ ਲੰਬੇ ਸਮੇਂ ਤੋਂ ਮੀਡੀਆ ਦੇ ਨਾਲ ਜੁੜੇ ਹੋਏ ਆ ਪਾਰਟੀ ਦੇ ਨਾਲ ਜੁੜੇ ਹੋਏ ਆ ਬਾਦਲ ਸਾਹਿਬ ਤੇ ਬਹੁਤ ਲੰਬਾ ਸਮਾਂ ਮੀਡੀਆ ਐਡਵਾਈਜ਼ਰ ਵੀ ਰਹੇ ਆ ਉਹ ਵੀ ਇਹਦੇ ਵਿੱਚ ਸ਼ਾਮਲ ਨੇ ਸੋ ਸਾਡੀ 4-5 ਦੀ ਡਿਊਟੀ ਲੱਗੀ ਆ ਕਿ ਸੈਮੀਨਾਰ ਦੇ ਨਾਲ ਜਿਹੜੇ ਵੱਡੇ ਮੁੱਦੇ ਆ ਪੰਜਾਬ ਦੇ ਉੱਥੇ ਜਿਹੜੀ ਐ ਵਿਦਵਾਨਾਂ ਦੀ ਰਾਏ ਲੈ ਕੇ ਸਾਰਾ ਕੋਸ਼ਿਸ਼ ਤੇ ਇੱਕ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਇੱਕ ਰਾਏ ਜਿਹੜੀ ਆ ਪੰਜਾਬ ਦੇ ਵਿੱਚ ਕ੍ਰੀਏਟ ਕੀਤੀ ਜਾਵੇ ਉਦੇ ਵਾਸਤੇ ਇੱਕ ਕਮੇਟੀ ਬਣੀ ਹੈ ਇੱਕ ਸ਼੍ਰੋਮਣੀ ਗੁਰਦਾਰੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਉਹ ਇਸ ਵਾਰ ਸ਼੍ਰੋਮਣੀ ਗੁਰਦਾਰੇ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ ਚ ਵੱਡੇ ਪੱਧਰ ਦੇ ਉੱਤੇ ਮਨਾਇਆ ਜਾ ਰਿਹਾ ਹੈ ਕਿਉਂਕਿ ਪ੍ਰਕਾਸ਼ ਉਹਨਾਂ ਦਾ ਪਟਨਾ ਸਾਹਿਬ ਵਿਹਾਰ ਦੇ ਵਿੱਚ ਹੋਇਆ ਸੀ ਉੱਥੇ ਤੇ ਹਮੇਸ਼ਾ ਹੀ ਹੁੰਦਾ ਇਸ ਵਾਰ ਵੀ ਹੋਏਗਾ ਚੜ੍ਹਦੀ ਕਲਾ ਦੇ ਨਾਲ ਹੋਏਗਾ ਪਰ ਪੰਜਾਬ ਦੇ ਵਿੱਚ ਵੀ ਸੰਗਤਾਂ ਦੀ ਮੰਗ ਸੀ ਕਿ ਕਿਉਂਕਿ ਗੁਰੂ ਸਾਹਿਬ ਦਾ ਬਹੁਤ ਲੰਮਾ ਸਮਾਂ ਜਿਹੜਾ ਜੀਵਨ ਹੈ ਅਨੰਦਪੁਰ ਸਾਹਿਬ پیرੋੜੀ ਸਾਹਿਬੋਂ ਬਾਕੀ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ guzrya ਇਸ ਕਰਕੇ ਖਾਲਸਾ ਪੰਥ ਦੀ ਸਾਧਨਾਵਾਂ ਨੇ ਅਨੰਦਪੁਰ ਸਾਹਿਬ ਤੋਂ ਕੀਤੀ ਸੀ ਇਸ ਲਈ ਸਾਰਿਆਂ ਦੀ ਮੰਗ ਸੀ ਕਿ ਇੱਕ ਵੱਡਾ ਜਿਹੜਾ ਇੱਕ ਸਮਾਗਮ ਹੈ ਸ਼੍ਰੋਮਣੀ ਗੁਰਦਵਾਰਾ ਪੰਥ ਕਮੇਟੀ ਦੇ ਸਪ੍ਰਧਾਨ ਸਾਹਿਬ ਨੇ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਕਿ 10 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਆਪੇ ਗੁਰਚੇਲਾ ਨਾਂ ਤੇ ਨਗਰ ਕੀਰਤਨ ਜਿਹੜਾ ਤਲਵੰਡੀ ਸਾਬੋ ਤੱਕ 16 ਜਨਵਰੀ ਤੱਕ ਕੱਢਿਆ ਜਾਏਗਾ ਸੋ ਉਹਨਾਂ ਦਾ ਜੋ ਭਾਵਨਾ ਸੀ ਉਹਦੇ ਮੁਤਾਬਕ ਅਸੀਂ ਆਪ ਵੀ ਫੈਸਲਾ ਕੀਤਾ ਕਿ ਸਾਰੀ ਸਾਡੀ ਪਾਰਟੀ ਤੇ ਜਿਹੜੇ ਆਗੂ ਤੇ ਵਰਕਰ ਨੇ ਸ਼ਰਧਾ ਵਨ ਸਿੱਖ ਦੀ ਤਰ੍ਹਾਂ ਕਿਉਂਕਿ ਇਹ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਹੈ ਗੁਰੂ ਸਾਹਿਬ ਦਾ ਗੁਰਪੁਰਬ ਹੈ ਜਿਹੜੇ ਜਿਹੜੇ ਰਸਤਿਆਂ ਤੋਂ ਜਿਹੜਾ ਜਿਹੜਾ ਨਗਰ ਕੀਰਤਨ ਗੁਰੂ ਗੋਬਿੰਦ ਸਿੰਘ ਮਾਰਗ ਤੋਂ ਜਾਏਗਾ ਜਿਸ ਦਾ ਜਾਣਕਾਰੀ ਪ੍ਰਧਾਨ ਸ਼ੋਭਨੀ ਕੁਤਰਾ ਪੰਦ ਕਮੇਟੀ ਨੇ ਸਾਂਝੀ ਕੀਤੀ ਹੈ ਸੋ ਪੂਰੀ ਸ਼ਰਧਾ ਦੇ ਨਾਲ ਅਸੀਂ ਵੀ ਸੰਗਤ ਦੇ ਨਾਲ ਰਲ ਕੇ ਉੱਥੇ ਨਤਮਸਤਕ ਸਾਰੇ ਜਗ੍ਹਾ ਤੇ ਵਾਚਣ ਕੇ ਸੰਗਤ ਲੈ ਕੇ ਸਾਰੇ ਹੋਣ ਇਹ ਸਾਰਿਆਂ ਨੂੰ ਅਸੀਂ ਬੇਨਤੀ ਜਿਹੜੀ ਹੈ ਉਹ ਕੀਤੀ ਹੈ ਇਸੇ ਦਾ ਪ੍ਰਧਾਨ ਸਾਹਿਬ ਨੇ ਸਾਰੇ ਜਿਹੜਾ ਪ੍ਰਧਾਨ ਸਾਹਿਬਾਂ ਨੂੰ ਹਦਾਇਤ ਕੀਤੀ ਹੈ ਕਿ 15 ਦਸੰਬਰ ਤੱਕ ਪਾਰਟੀ ਦਾ ਜਿਹੜਾ ਜ਼ਿਲ੍ਹਾ ਪੱਧਰੀ ਟਾਚਾ ਉਹਨੂੰ ਮੁਕੰਮਲ ਕੀਤਾ ਜਾਵੇ 15 ਜਨਵਰੀ ਤੱਕ ਸਾਰੇ ਇਸentra ਜਿਹੜੇ ਐਸਸੀ ਵਿੰਗ ਦੇ ਪ੍ਰਧਾਨ ਸਰਦਾਰ ਗੁਲਜਾਰ ਸਿੰਘ ਰਾਣੀ ਕੇ ਐਸਸੀ ਵਿੰਗ ਦੇ ਪ੍ਰਧਾਨ ਸਦਾ ਹੀਰਾ ਸਿੰਘ ਜੀ ਗਾਬੜੀਆ ਸਾਹਿਬ ਇਸ ਲਈ ਅਕਾਲੀ ਦਲ ਦੇ ਪ੍ਰਧਾਨ ਬੀਪੀਜੀ ਯੂਥ ਦੇ ਪ੍ਰਧਾਨ ਇਹਨਾਂ ਸਾਰਿਆਂ ਨੂੰ ਵੀ ਜਿਹੜਾ ਹੈਗਾ ਆਪੋ ਆਪਣੀ ਜਥੇਪੰਦੀ ਜਿਹੜੀ ਆ ਉਹਦੇ ਵਾਸਤੇ ਹਲਕਾ ਵਾਈਜ਼ ਮੀਟਿੰਗਾਂ ਕਰਕੇ ਉਹਨੂੰ ਨਾਮਦ ਕਰਨ ਦਾ ਜਿਹੜਾ ਉਹ ਵੀ ਅਦੇਸ਼ ਅੱਜ ਦੀ ਕੇਸ ਪਾਰਟੀ ਦੇ ਵਿੱਚ ਹੋਇਆ ਇੱਕ ਜਿਹੜੇ ਪਾਰਟੀ ਦੇ ਸਾਡੇ ਪਾਰਲੀਮੈਂਟ ਦੇ ਇੰਚਾਰਜ ਕਿਉਂਕਿ ਇਲੈਕਸ਼ਨ ਪਾਰਲੀਮੈਂਟ ਦੀ ਨੇੜੇ ਆ ਰਹੀ ਹੈ ਉਹਨਾਂ ਵੀ ਸਾਰਿਆਂ ਨੂੰ ਜਿਹੜੀ ਇਹ ਹਦਾਇਤ ਹੋਈ ਹੈ ਕਿ ਸਰਕਲ ਪੱਧਰ ਦੇ ਉੱਤੇ ਜਾ ਕੇ ਇਹ ਸਾਰੀਆਂ ਮੀਟਿੰਗਾਂ ਜਿਹੜੀਆਂ ਉੱਤੇ ਕੀਤੀਆਂ ਜਾਣ ਤਾਂ ਇਹ ਅੱਜ ਦੀ ਮੀਟਿੰਗ ਦੇ ਵਿੱਚ ਸਾਰਾ ਜਿਹੜਾ ਪ੍ਰੋਗਰਾਮ ਹੈ ਉਹ ਉਹ ਜੀਵਾ ਸਰ ਇੱਕ ਚੀਜ਼ ਵਾਰਗਾਂ ਕਹਿ ਜਾਂਦੀ ਸੀ ਪਾਰਟੀ ਸਾਡੇ ਛੱਟ ਕੇ ਉਹਨਾਂ ਨੂੰ ਸੱਦਿਆ ਜਾ ਰਿਹਾ ਸੀ ਵਾਪਸ ਜੇ ਵੀਦੀ ਜਗੀਰ ਕੌਰ ਨੇ ਕਿਹਾ ਸੀ ਕਿ ਇਹਨਾਂ ਨੂੰ ਪਾਰਟੀ ਚੋਂ ਬੁਰਾ ਮਤਲਬ ਕੀਤਾ ਗਿਆ ਸੀ ਮੈਂ ਨਹੀਂ ਗਈ ਜੇਕਰ ਉਹ ਸੱਦਣਗੇ ਮੈਂ ਆਉਂਗੀ ਵਾਪਸ ਇਹਦੇ ਉੱਤੇ ਵੀ ਵਿਚਾਰ ਕੀਤਾ ਗਿਆ ਜਿਹੜੇ ਲੋਕ ਵਾਪਸ ਆਣਾ ਚਾਹੁੰਦੇ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਬੁਲਾਇਆ ਜਾਏ ਦੇਖੋ ਪ੍ਰਧਾਨ ਸਾਹਿਬ ਨੇ ਬੜੇ ਫੁੰਡੇਮੰਦ ਦੇ ਨਾਲ ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਸੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਇਸ ਵੇਲੇ ਪਾਰਟੀ ਨੂੰ ਤਾਕਤਾਂ ਕਰਨ ਵਾਸਤੇ ਸਾਰੇ ਮਤ ਪੇਚ ਪੜਾ ਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਉਹਨਾਂ ਨੇ ਵੀ ਕਹਿ ਸੀ ਕਿ ਜੇ ਮੇਰੇ ਕੋਲੋਂ ਵੀ ਕੋਈ ਗਲਤੀ ਹੋਈ ਹੈ ਤੇ ਉਹਦੇ ਵਾਸਤੇ ਮੈਂ ਖਿਮਾ ਚਾਹੁੰਦਾ। ਔਰ ਸਾਨੂੰ ਖੁਸ਼ੀ ਹੈ ਕਿ ਉਦੋਂ ਬਾਅਦ ਕਈ ਸੀਨੀਅਰ ਲੀਡਰ ਸਹਿਬਾਨ ਨੇ ਸਰਦਾਰ ਮਜੀਦ ਸਿੰਘ ਜੀ ਕੇ ਸਾਹਿਬ ਅੱਜ ਮੀਟਿੰਗ ਦੇ ਵਿੱਚ ਵੀ ਆਏ ਆ ਦਿੱਲੀ ਦੇ ਸਾਬਕਾ ਪ੍ਰਧਾਨ ਸਨ। ਉਹ ਪਿਛਲੇ ਦਿਨੀ ਸ਼ਾਮਲ ਹੋ ਕੇ ਦੇਸ਼ ਰਾਜ ਧੁਗਾ ਜੀ ਉੱਥੇ ਹੀ ਸ਼ਾਮਲ ਹੋ ਗਏ ਸੀ। ਇਸ ਤਰ੍ਹਾਂ ਹੋਰ ਵੀ ਕੁਝ ਲੀਡਰ ਸਹਿਬਾਨ ਆ ਰਹੇ ਆ। ਇਸ ਲਈ ਅਸੀਂ ਬਾਕੀਆਂ ਨੂੰ ਵੀ ਬੇਨਤੀ ਕਰ ਰਹੇ ਹਾਂ। ਕੁਝ ਢੀਂਸਾ ਸਾਹਿਬ ਨੇ ਵੀ ਕਮੇਟੀ ਬਣਾਈ ਹੈ ਪੋਜ਼ਿਟਿਵ ਤਰੀਕੇ ਦੇ ਨਾਲ ਆਸ ਕਰਦੇ ਹਾਂ ਕਿ ਉਹ ਵੀ ਜਿਹੜਾ ਚੇਤੀ ਚੁਗਿਤ ਕਰਨ ਬੀਬੀ ਜੀ ਨੂੰ ਵੀ ਗੈਂਟੀ ਕੀਤੀ ਹੈ ਸੋ ਆਸ ਰੱਖਦੇ ਆ ਬੜਾ ਪੋਜ਼ਿਟਿਵ ਤੇ ਹੰਗਾਰਾ ਜੀ ਮੈਨੂੰ ਤਾਂ ਪਾਰਟੀ ਤੋਂ ਹਟਾਇਆ ਕਿ ਮੈਂ ਤਾਂ ਪਾਰਟੀ ਛੱਡੀ ਨੂੰ ਪਾਰਟੀ ਵਾਪਸ ਬੁਲਾਣੀ ਨਹੀਂ ਕੋਈ ਨਹੀਂ ਅਸੀਂ ਕੋਸ਼ਿਸ਼ ਹੈਗੀ ਹੈ ਸਾਡੀ ਬੁੱਲਾ ਅਸੀਂ ਤਾਂ ਹੀ ਸਾਰਿਆਂ ਨੂੰ ਖੁੱਲੇ ਮਨ ਦੇ ਨਾਲ ਰੱਖਿਆ ਉਹ ਵੀ ਉਹਨਾਂ ਦੀ ਜਿਹੜੀ ਸਪੈਲ ਤੁਸੀਂ ਕਿਹਦਾ ਸਪੈਲ ਰਾਦੇ ਕਰੋਗੇ ਉਸੀ ਦੇਖੋ ਉਹਨਾਂ ਨਾਲ ਬੈਠ ਕੇ ਸਾਰੀ ਗੱਲਬਾਤ ਹੋ ਜਾਏਗੀ ਉਹਨਾਂ ਦਾ ਤਾਲਮੇ ਸਾਡਾ ਹੈਗਾ ओके ਬਹੁਤ ਪੁਰਾਣੇ ਪਾਰਟੀ ਦੇ ਨਾਲ ਸਾਰੇ ਲੀਡਰ ਨਾਲ ਭਾਵੇਂ ਬਾਤ ਚੱਲੇ ਗਈ ਸੀ ਲੇਕਿਨ ਉਹਨਾਂ ਦੇ ਜਿਹੜੇ ਆ ਜਾਤੀ ਤੋਂ ਉੱਤੇ ਸਤਿਕਾਰ ਨਾਲ ਅੱਗੇ ਆ ਉਹਨਾਂ ਨੇ ਕਿ ਪੁਰਾਣੇ ਬਿਆਨ ਤਾਂ ਗਏ ਹੱਦ ਤੱਕ ਪੁਰਾਣੇ ਕਹਿੰਦੇ 20-25 ਸਾਲ ਪਹਿਲੇ ਹੋਤੀਆਂ ਜਾਂ ਜਿਹੜੀ ਸਾਥਰੀਆ ਦੇਖੋ ਗੱਲ ਗੱਲ ਇਹ ਹੈ ਕਿ ਪ੍ਰਧਾਨ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਮੀਟਿੰਗ 'ਚ ਹਾਜ਼ਰ ਸੀ। ਸ਼੍ਰੀ ਕਾਂਟਕ ਸਿੰਘ ਸਾਹਿਬ ਕੋਲੇ ਜਿਹੜੀ ਰਿਪਰੈਜ਼ੈਂਟੇਸ਼ਨ ਗਈ ਸੀ ਉਦੇ ਤੇ ਅਮਲ ਕਰਦੇ ਆ ਪ੍ਰਧਾਨ ਸਾਹਿਬ ਉਹਦੀ ਕੋਖ ਕਰ ਰਿਹਾ ਜਿਹੜੀ ਰਿਪੋਰਟ ਸ਼੍ਰੀ ਅਕਾਲਤਖ ਸਾਬ ਨੂੰ ਸਬਮਿਟ ਕੀਤੀ ਗਈ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਗੱਲ ਦੀ ਤਹਿ ਤੱਕ ਜਾ ਰਹੀ ਹੈ ਉਹਨਾਂ ਨੂੰ ਪਹਿਲਾਂ ਆਪਣਾ ਕਾਰਜ ਜੋ ਉਹਨਾਂ ਦੇ ਜम्मे ਲੱਗਿਆ ਉਹ ਕਰ ਰਿਹਾ ਸਾਡੇ ਸਾਰਿਆਂ ਦੇ ਮੰਨ ਦੇ ਵਿੱਚ ਜੈਦਰ ਕਾਉਂ ਕੀ ਹਿਸਾਬ ਦੇ ਨਾਲ ਜੋ ਕੁਝ ਹੋਇਆ ਬਹੁਤ ਵੱਡਾ ਇੱਕ ਦਰਦ ਹੈ ਉਹ ਉਸ ਸਮੇਂ ਦੀ ਉਸ ਦੁਕਾਨਦਾਰ ਦੇ ਵੇਲੇ ਦਾ ਇੱਕ ਬਹੁਤ ਵੱਡਾ ਦਰਦ ਹੈ ਇਸ ਕਰਕੇ ਉਹਨੂੰ ਸਾਰੇ ਅਸੀਂ ਘਿਰਤਾ ਨਾਲ ਲੈਣੇ ਆ ਸੋ ਪ੍ਰਧਾਨ ਸਾਹਿਬ ਨੇ ਜਾਣਕਾਰੀ ਦਿੱਤੀ ਆ ਉਹਨਾਂ ਨੇ ਟੌਪ ਦੇ ਵਕੀਲਾਂ ਦੇ ਨਾਲ ਜਿਹੜੀ ਆ ਇੱਕ ਇੱਕ ਤੱਤ ਜਿਹੜਾ ਰਿਪੋਰਟ ਨੂੰ ਭੁੱਕ ਕੇ ਉਹ ਫਿਰ ਜੋ ਵੀ ਉਹ ਫੈਸਲਾ ਅਗਲਾ ਲੰਦੇ ਆ ਅਸੀਂ ਦੇ ਲੋ ਜਿਹੜਿਆ ਉਹਦੇ ਨਾਲ ਅਸੀਂ ਚਾਹੁੰਦੇ ਆ ਕਿ ਭਾਵੇਂ देर ਨਾਲ ਹੀ ਇਨਸਾਫ ਹੋਵੇ ਇਨਸਾਫ ਹੋਣਾ ਚਾਹੀਦਾ ਇਸ ਕਰਕੇ ਉਹਦੇ ਤੇ ਸਾਰਿਆਂ ਦੀ ਇੱਕ ਰਾਏ ਆ ਸਾਰਿਆਂ ਦਾ ਪਰਿਵਾਰ ਦੇ ਨਾਲ ਵੀ ਹਮਦਰਦੀ ਆ ਉਸ ਦਰਦ ਨੂੰ ਵੀ ਸਾਰਾ ਪੰਜਾਬ ਸਮਝਦਾ ਹੈ ਇਸ ਕਰਕੇ ਸਾਰੀ ਸਿੱਖ ਕੌਮ ਸਮਝਦੀ ਹੈ ਸਰ ਜਿਸ ਤੱਕ ਦੇਖੋ ਗੱਲ ਇਹ ਕਿ ਸਾਡਾ ਅੱਜ ਦੀ ਡੇਟ ਤੇ ਵਿੱਚ ਭੋਜਨ ਸਮਾਜ ਪਾਰਟੀ ਦੇ ਨਾਲ ਸਾਡਾ ਬੜਾ ਅੱਛਾ ਰਿਸ਼ਤਾ ਸਮਝੌਤਾ ਸਾਡਾ ਉਹਨਾਂ ਨਾਲ ਚੱਲ ਰਿਹਾ ਐਲਾਈਅੰਸ ਇਸ ਕਰਕੇ ਉਹਨੂੰ ਅਸੀਂ ਸਟਰੈਂਥਨ ਦੋਨੇ ਪਾਰਟੀਆਂ ਕਰ ਰਹੇ ਜੋ ਅੱਜ ਦੀ ਡੇਟ ਤੇ ਉਹ ਹੀ ਕਹਿ ਕਮੈਂਟ ਕੀਤਾ ਜਾ ਸਕਦਾ ਬਾਕੀ ਕੱਲ ਨੂੰ ਕੀ ਹੋਏਗਾ ਜੇ ਤਾਂ ਕੋਈ ਡਵਲਪਮੈਂਟ ਹੋਏਗੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਉਹਦੇ ਤੇ ਕਮੈਂਟ ਕਰਨ ਦਾ ਔਕਾ ਡਾਕਰ ਸਾਹਿਬ ਕਿ ਆਰਗੇਨਾਈਜ਼ਰ ਕੋਲ ਕਰ ਤੱਕ ਕੀਆ ਕਰਵਾ ਲਈ ਪੰਜਾਬ ਦੀ ਅੱਛੀ ਗੱਲ ਹੈ ਦੇਖੋ ਜੇ ਡਾਕਰ ਸਾਹਿਬ ਵੀ ਜਿਹੜੇ ਆ ਬੀਜਪੀ ਦੇ ਪ੍ਰਧਾਨ ਹੋ ਕੇ ਸਾਡੇ ਸਟ੍ਰੈਂਥ ਨੂੰ ਹੁੰਦੀ ਗੱਲ ਕਰਦੇ ਤੇ ਉਹਨਾਂ ਦਾ ਧੰਵਾਦ ਅੱਛੀ ਗੱਲ ਹੈ ਚਲੋ ਜੋ ਹੋਏਗਾ ਜਦੋਂ ਸਮਾਂ ਆਏਗਾ ਤੁਹਾਡੇ ਨਾਲ ਸਾਂਝਾ ਕਰਾਂਗੇ ਤੁਹਾਡੇ ਸਮਝਣ ਲਈ ਗੱਲ ਕਰਵਾਉ ਰਹੀ ਹੈ ਜੀ ਹਾਂ ਜੀ ਨਹੀਂ ਇਹ ਚੀਚਾ ਨਾ ਤਾਂ ਮੈਂ ਇੱਥੇ ਕੋਈ ਕਮੈਂਟ ਕਰਦਾ ਹੁਣ ਨਾ ਕਰ ਸਕਦਾ ਕਿਉਂਕਿ ਨਾਲ ਰਾਤ ਰੋਜ ਤਾਂ ਇਸ ਕੰਮ ਵਾਸਤੇ ਇਸ ਕਰਕੇ ਜਦੋਂ ਕੋਈ ਫੈਸਲਾ ਹੋਇਆ ਤੁਹਾਡੇ ਸਾਹਮਣੇ ਆ ਜਾਣਾ ਤੁਹਾਡੇ ਸਾਹਮਣੇ ਕਹਿੰਦੇ ਕਿ ਪ੍ਰਗਨਸ਼ਰਾਦਲ ਜੀ ਸਹੀ ਕਹਿੰਦੇ ਜੀ ਕਿ ਜੋ ਕਾਇਲ ਲੱਭ ਜੀ ਜਿਸ ਤਰ੍ਹਾਂ ਹੈ ਪੋਲਿਟਿਕਲ ਨਹੀਂ ਇਹ ਇਹ ਠੀਕ ਹੈ ਗੱਲ ਉਹਨਾਂ ਦੀ ਅਸੀਂ ਵੀ ਮੰਨਦੇ ਆ ਇਸ ਐਲਾਈਂਸ ਨੇ ਬੜਾ ਇਤਿਹਾਸਿਕ ਰੋਲ ਪਲੇ ਕੀਤਾ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਸਤਿਭਾਵਨਾ ਵਾਸਤੇ ਪੰਜਾਬ ਦੇ ਡਿਵੈਲਪਮੈਂਟ ਪਾਸਤੇ ਇੱਕ ਲੰਮਾ ਸਾਰਾ ਰੋਲ ਇਸ ਐਲਾਈਂਸ ਦਾ ਰਿਹਾ ਇਸ ਕਰਕੇ ਉਹਨਾਂ ਨੂੰ ਮੰਨਣ ਤੋਂ ਕੋਈ ਵੀ ਇਨਕਾਰੀ ਨਹੀਂ ਪਰ ਕੀ ਹੁੰਦਾ ਕੱਲ ਨੂੰ ਇਹ ਪੋਲਿਟਿਕਲ ਫੈਸਲੇ ਹੁੰਦੇ ਆ ਜਦੋਂ ਕੋਈ ਹੋਇਆ ਫਿਰ ਤੁਹਾਡਾ ਸੱਚ ਕਰਨ ਭਾਜੀ ਜੋਗੀ ਅਰਿੰਦ ਦੇ ਨਾਮ ਵੀ ਬਿਆਨ ਦਿੰਦੇ ਹੋ ਕਹਿੰਦੇ ਕਿ ਧਰਮ ਦਾ ਸਿਰਫ ਨਿੱਕੀ ਹੈ ਸਲਾਮਤ ਬਾਕੀ ਦਾ ਪੰਚ ਨਹੀਂ ਹੈ ਸਮਪਰਦਾਇਨੇ ਬਾਕੀ ਹੋਰ ਇਸੇ ਤਰ੍ਹਾਂ ਵੀ ਕੀਏ ਦੇਖੋ ਗੱਲ ਇਹ ਹੈ ਕਿ ਜਿੰਨੀ ਦੇਰ ਤੱਕ ਮੈਂ ਸਾਰੀ ਉਹਨਾਂ ਦੀ ਗੱਲ ਨੂੰ ਸਮਝ ਨਹੀਂ ਲੰਦਾ ਇਸ ਕਰਕੇ ਉਹਨਾਂ ਦੇਰ ਤੱਕ ਕਮੈਂਟ ਕਰਨਾ ਜਿਹੜਾ ਉਹ ਔਕਾਤ ਕਿ ਕਿਹੜੀ ਗੱਲ ਕਹੀ ਹੈ ਕਿਸ ਸੰਦਰਭ ਚ ਕਹੀ ਹੈ ਕੋਈ ਆਪਣਾ ਜਿੰਨੀ ਦੇਰ ਤੱਕ ਡੈਪਟ ਤੱਕ ਤੁਸੀਂ ਚੀਜ਼ ਨੂੰ ਸਮਝਣਾ ਲਓ ਉਹਨਾਂ ਦੇਰ ਤੱਕ ਉੱਤੇ ਕਮੈਂਟ ਨਹੀਂ ਕਰਦੇ ਬਾਕੀ ਧਰਮ ਦੇਸ਼ ਦੇ ਵਿੱਚ ਸਾਰੇ ਇੰਡੀਪੈਂਡੈਂਟ ਨੇ ਸੰਵਿਧਾਨ ਦੇ ਵਿੱਚ ਰੈਕੋਗਨੀਸ਼ਨ ਹੈ ਸਾਰਿਆਂ ਨੂੰ ਇਸ ਕਰਕੇ ਕੋਈ ਨਵੇਂ ਸਰੇ ਤੋਂ ਪਰਭਾਸ਼ਿਤ ਕਰਨ ਦੀ ਵੀ ਜ਼ਰੂਰਤ ਨਹੀਂ ਹੁੰਦੀ ਕਿਉਂਕਿ ਤੇਜ ਤਾਂ ਸਾਡਾ ਸੰਵਿਧਾਨ ਜਿਹੜੇ ਵੱਖ-ਵੱਖ ਧਰਮ ਨੇ ਉਹਨਾਂ ਨੂੰ ਰੈਕੋਗਨਾਈਜ਼ ਕਰਦਾ ਪ੍ਰਾਪਰ ਸਿਸਟਮ ਹੈ ਇੱਕ ਇੱਕ ਕਰਕੇ ਜਦੋਂ ਉੱਥੇ ਰੈਕੋਗਨਾਈਜ਼ ਨੇ ਬਾਕੀ ਇੰਡੀਵਿਜੂਅਲ ਆਪਣੇ ਕਿਸੇ ਤੇ ਕੀ ਵਿਚਾਰ ਹੋ ਸਕਦੇ ਹੋ ਕਿਸੇ ਦੇ ਆਪਣੇ ਵਿਚਾਰ ਸਰਪੰਜਾਬ ਪੰਜਾਬ ਵਿੱਚ ਯਾਤਰਾ ਸ਼ੁਰੂ ਕਰ ਰਹੇ ਹੈ ਇਸ ਦੇ ਬਾਰੇ ਤੁਹਾਨੂੰ ਵਿਸਥਾਰ ਵਿੱਚ ਵੀ ਹੈ ਰੈਲੀਆਂ ਕਰਨਗੇ ਨਹੀਂ ਰੈਲੀਆਂ ਨਹੀਂ ਰੈਲੀਆਂ ਤੋਂ ਹਟ ਕੇ ਕਰਾਂਗੇ ਕਿਉਂਕਿ ਵੱਡਾ ਕਾਫਲਾ ਲੈ ਕੇ ਤੇ ਆਪ ਜਿਹੜਾ ਵਕ ਵਕ ਪਿੰਡਾਂ ਦੇ ਵਿੱਚ ਪ੍ਰਧਾਨ ਸਾਹਿਬ ਜਾਣਗੇ ਕੁਛ ਤਾਂ ਮਤੇ ਜਿਹੜੇ ਹੈ ਜਿੰਨਾ ਥੋੜਾ ਥੋੜਾ ਸਮਾਂ ਹੋ ਸਕੇ ਉਹ ਸੰਬੋਧਨ ਵੀ ਕਰਨਗੇ ਜਿਸ ਤਰ੍ਹਾਂ ਰੋਡ ਸ਼ੋ ਹੁੰਦਾ ਉਸ ਤਰੀਕੇ ਦੇ ਨਾਲ ਆਪ ਪਿੰਡਾਂ ਦੇ ਵਿੱਚ ਘੁੰਮ ਕੇ ਜਿਹੜਾ ਉਹ ਟੂਰ ਕਰਨਗੇ ਅਸਾਂ ਦੀ ਕੋਸ਼ਿਸ਼ ਹੈ ਥੈਂਕ ਯੂ